ਤੁਹਾਨੂੰ ਸਰਦਾਰ ਗੁਰਦੀਪ ਸਿੰਘ ਜੀ ਦੱਸਣਗੇ। ਉਹਨਾਂ ਦਾ ਇੱਥੇ ਪਹੁੰਚਣ ਤੇ ਸਾਰੇ ਨਗਰ ਵੱਲੋਂ ਜਿਹੜਾ ਵਾ ਧੰਨਵਾਦ। Thank you.
ਪਿੰਡਾਂ ਤੋਂ ਆਏ ਮੇਰੇ ਕਿਸਾਨ ਵੀਰੋ, ਮੇਰੀਆਂ ਭੈਣਾਂ, ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਤਾਂ ਮੈਂ ਗੁਸਤਾਖੀ ਦੀ ਮਾਫੀ ਕਿ ਮੈਂ ਤੁਹਾਡੇ 'ਚ ਲੇਟ ਆਇਆ, ਤਾਂ ਤੁਸੀਂ ਮੈਨੂੰ ਕਾਫੀ ਸਮੇਂ ਤੋਂ ਵੇਟ ਕਰ ਰਹੇ ਹੋ। ਉਹਦਾ ਕਾਰਨ ਹੈ ਕਿ ਸੀਐਮ ਸਾਹਿਬ ਸ਼ਨੀਵਾਰ ਨੂੰ ਸਪੈਸ਼ਲ ਤੌਰ ਤੇ ਡੇਰਾ ਬਾਬਾ ਨਾਨਕ ਜਗ੍ਹਾ ਦੇ ਡਿਸਾਈਡ ਕਰ ਰਹੇ ਆ ਕਿ ਉਹਨਾਂ ਡੇਰਾ ਬਾਬਾ ਨਾਨਕ ਆਉਣਾ ਜਾਂ ਕਲਾਨੌਰ ਆਉਣਾ। ਇਸ ਕਰਕੇ ਮੈਂ ਲੇਟ ਹੋਇਆ, ਮੈਂ ਤਾਂ ਕਰਕੇ ਉਸ ਗੱਲ ਦੀ ਮਾਫੀ ਚਾਹੁੰਦਾ। ਸਭ ਤੋਂ ਪਹਿਲਾਂ ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਣ ਤੋਂ ਬਾਅਦ ਬਹੁਤ ਸਾਰੇ ਜਿਹੜੇ ਫਸਲਾਂ ਦੀ ਬਰਬਾਦੀ ਹੋਈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਚੱਲਦੀ ਹੈ। ਜਿਹੜਾ ਉਪਰਾਲਾ ਹੁਣ ਹੋ ਰਿਹਾ, ਆਮ ਆਦਮੀ ਪਾਰਟੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿੰਨਾ ਕਿਹਾ ਕਿ ਆਪਾਂ 20,000 ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦੇਣਾ, ਤਾਂ ਕੁਝ ਕਾਰਨ ਆਏ ਸੀਗੇ, ਉਹ ਚਾਹੁੰਦੇ ਸੀਗੇ 45 ਦਿਨਾਂ ਦੇ ਵਿੱਚ ਵਿੱਚ ਸਾਰੀਆਂ ਗਰਦੌਰੀਆਂ ਕੰਪਲੀਟ ਕਰਕੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਪੈਸੇ ਜਿਹੜੇ ਕਿਸਾਨਾਂ ਦੇ ਖਾਤੇ 'ਚ ਪਾਉਣੇ ਸੀਗੇ। ਤਾਂ ਰੁਝੇਵੇਂ ਬਣੇ ਨੇ, ਰੁਝੇਵਿਆਂ ਕਰਕੇ ਕੰਮ ਰੁਕ ਜਾਂਦਾ ਹੈ। ਕਈ ਦਿਨਾਂ ਤੋਂ ਤੁਹਾਡੇ ਪਿੰਡਾਂ ਦਾ ਪ੍ਰੋਗਰਾਮ ਬਣ ਰਿਹਾ ਸੀਗਾ। ਇਹਦੇ 'ਚ 811 ਏਕੜ ਜਿਹੜਾ ਰਕਬਾ ਪ੍ਰਭਾਵਿਤ ਹੋਇਆ, ਇਹਦੇ 'ਚ 350 ਲਾਭਪਾਤਰੀ ਹੈ, ਤਾਂ 1 ਕਰੋੜ 49 ਲੱਖ 86 ਹਜ਼ਾਰ ਰੁਪਇਆ ਜਿਹੜਾ ਰਕਮ ਤੁਹਾਡੀ ਖਰਾਬੇ ਦੀ ਬਣਦੀ ਹੈ। ਤਾਂ ਜਿਹੜੇ ਮਕਾਨ, 37 ਮਕਾਨ ਤੁਹਾਡੇ ਜਿਹੜੇ ਪਿੰਡ ਦੇ ਖਰਾਬ ਹੋਏ ਨੇ ਤੇ 4 ਲੱਖ 12 ਹਜ਼ਾਰ ਜਿਹੜਾ ਮੁਆਵਜ਼ਾ ਮਕਾਨਾਂ ਦਾ ਤੁਹਾਡੇ ਸ਼ਾਹਪੁਰ ਗੁਰਾਏ ਵਾਲੇ ਦਾ ਬਣਨਾ ਹੈ। ਇਹ ਸ਼ਾਹਪੁਰ ਗੁਰਾਏ ਦੀ ਅੱਗੇ ਭੁਗਤਾਨਾ ਤੁਲੀਆਂ।
ਸ਼ਕਰੀ ਵਾਲੇ ਆ ਸਰਪੰਚ ਸਾਹਿਬ ਤੇ ਰਿੰਕੂ ਦੇ ਨਾਲ ਆ ਜਾਣ ਤੇ ਆਪਣੀ ਫੋਟੋ, ਗਰੁੱਪ ਫੋਟੋ ਕਰਵਾ ਲੈਣ। ਇਹਨਾਂ ਦੇ ਬਾਅਦ ਭੁਗਤਾਨਾ ਤੁਲੀਆਂ ਵਾਲੇ ਆ ਜਾਣ, ਸ਼ਕਰੀ ਵਾਲੇ ਆ ਜਾਣ।
ਚਲੋ ਭਾਈ ਆਓ।
ਮਸਰਾਲੇ ਵਾਲੇ, ਮਸਰਾਲੇ ਵਾਲੇ ਗਰੁੱਪ ਵਾਲੇ ਫੋਟੋ ਕਰਾ।
ਜੀ ਰੰਧਾਵਾ ਸਾਹਿਬ, ਅੱਜ ਪਿੰਡ ਸ਼ਾਹਪੁਰ ਚ ਜਿਹੜੇ ਚੈੱਕ ਵੰਡੇ ਨੇ, ਉਸ ਬਾਰੇ ਜੀ।
ਅੱਜ ਪਿੰਡ ਸ਼ਾਹਪੁਰ।
ਜੀ ਰੰਧਾਵਾ ਸਾਹਿਬ, ਅੱਜ ਜਿਹੜੇ ਸ਼ਾਹਪੁਰ ਚ ਪਿੰਡ ਚ ਡੇਰਾ ਬਾਬਾ ਨਾਨਕ ਏਰੀਆ ਵਿੱਚ ਜਿਹੜੇ ਚੈੱਕ ਵੰਡਿਆ ਜੀ।
ਅੱਜ ਸ਼ਾਹਪੁਰ ਗੁਰਾਇਆ ਤੋਂ ਉਚੇਚੇ ਤੌਰ ਤੇ ਆਉਣ ਦਾ ਇੱਕੋ ਇੱਕ ਮਕਸਦ ਸੀਗਾ ਕਿ ਪਿਛਲੀ ਦਿਨੀਂ ਜਿਹੜਾ ਬਹੁਤ ਵੱਡੀ ਤਬਾਹੀ ਹੜ੍ਹਾਂ ਨੇ ਮਚਾਈ ਸੀਗੀ, ਉਹਦੇ ਸਬੰਧ 'ਚ ਅੱਜ ਚਾਰ ਪੰਜ ਪਿੰਡ ਜਿਹੜੇ ਇੱਥੇ ਬੁਲਾਏ ਗਏ ਨੇ, ਪੰਜਾਂ ਪਿੰਡਾਂ ਨੂੰ ਜਿੰਨਾ ਉਹਨਾਂ ਦਾ ਬਣਦਾ ਮੁਆਵਜ਼ਾ ਸੀਗਾ ਪ੍ਰਤੀ ਏਕੜ 10,000 ਰੁਪਏ ਨਾਲ ਉਹ, ਔਰ ਜਿਹੜੇ ਪਸ਼ੂ ਰੁੜ੍ਹ ਗਏ ਉਹਨਾਂ ਦਾ, ਔਰ ਜਿਹੜੇ ਮਕਾਨ ਖਰਾਬ ਹੋ ਗਏ ਉਹਨਾਂ ਦਾ ਲਗਭਗ 3 ਕਰੋੜ ਦਾ ਕੁਝ ਲੱਖ ਰੁਪਈਆ ਜਿਹੜਾ ਤੇ ਉਹ ਜਿਹੜਾ ਹੈ ਇੱਥੇ ਉਹਨਾਂ ਲੋਕਾਂ ਨੂੰ ਅੱਜ ਆਪਾਂ ਵੰਡਿਆ। ਇਹਨਾਂ ਜ਼ਿਮੀਂਦਾਰਾਂ ਦੇ ਖਾਤਿਆਂ 'ਚ ਕੱਲ੍ਹ ਤੱਕ ਸਾਰਿਆਂ ਦੇ ਪੈਸੇ ਆ ਜਾਣੇ ਨੇ। ਤੇ ਬੜੀ ਵੱਡੀ ਗੱਲ ਹੈ ਕਿ ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਪ੍ਰਤੀ ਏਕੜ 20,000 ਰੁਪਈਆ ਮੁਆਵਜ਼ਾ ਜਿਹੜਾ ਉਹ ਦਿੱਤਾ ਹੋਵੇ। ਧੰਨਵਾਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਸ ਔਖੇ ਵੇਲੇ ਇਹਨਾਂ ਕਿਸਾਨਾਂ ਦੀ, ਇਹਨਾਂ ਮਜ਼ਦੂਰਾਂ ਦੀ, ਜ਼ਿਮੀਂਦਾਰਾਂ ਦੀ ਜਿਹੜੀ ਬਾਂਹ ਫੜੀ ਆ। ਮੈਂ ਸਰਕਾਰ ਦਾ ਆਪਣੇ ਵੱਲੋਂ ਧੰਨਵਾਦ।
ਟੋਟਲ ਅਮਾਉਂਟ ਕਿੰਨੀ ਆ ਜੀ ਸ਼ਾਹਪੁਰ ਦੀ ਜੀ?
ਟੋਟਲ ਅਮਾਉਂਟ ਕਿੰਨੀ ਆ? ਲੱਖ 69,000 ਰੁਪਈਆ ਜਿਹੜਾ ਇਹਦਾ ਖਰਾਬਾ ਹੈਗਾ ਵਾ ਜ਼ਮੀਨ ਦਾ, 88,49,000 ਰੁਪਈਆ ਹੈਗਾ ਵਾ ਜਿਹੜਾ ਮਕਾਨਾਂ ਦਾ, 3,99,97,000 ਜਿਹੜਾ ਵਾ ਉਹ ਪਸ਼ੂਆਂ ਦਾ। ਲਗਭਗ ਇਹ ਜਿਹੜੀ ਅਮਾਉਂਟ ਜਿਹੜੀ ਆ ਜ਼ਿਮੀਂਦਾਰਾਂ ਦੀ। ਸ਼ਨੀਵਾਰ ਨੂੰ ਉਹਨਾਂ ਚੋਂ ਜਿਹੜੇ ਮਕਾਨਾਂ ਦੇ ਪੈਸੇ ਨੇ, ਉਹ ਸਪੈਸ਼ਲ ਤੌਰ ਤੇ ਉਹਨਾਂ ਉਹੀ ਪੈਸੇ ਜਿਹੜੇ ਵੰਡਣੇ ਆ। ਉਹ ਸੀਐਮ ਸਾਹਿਬ ਆਪਣੇ ਹੱਥੀਂ ਵੰਡਣਗੇ।
ਸਰਪੰਚ ਸਾਹਿਬ, ਅੱਜ ਗੁਰਦੀਪ ਸਿੰਘ ਜੀ ਰੰਧਾਵਾ ਤੁਹਾਡੇ ਪਿੰਡ ਪਹੁੰਚੇ ਨੇ, ਕੁਝ ਚੈੱਕ ਵੀ ਵੰਡੇ ਨੇ ਪਿੰਡਾਂ ਨੂੰ। ਉਹ ਆਪਣਾ ਨਾਂ ਤੇ ਪਿੰਡ ਦਾ ਦੱਸ ਕੇ ਉਸ ਬਾਰੇ ਜੀ।
ਹਾਂਜੀ, ਮੈਂ ਜਸਪਾਲ ਸਿੰਘ, ਪਿੰਡ ਸ਼ਾਹਪੁਰ ਗਰਾਇਆ ਸਰਪੰਚ। ਅੱਜ ਗੁਰਦੀਪ ਸਿੰਘ ਰੰਧਾਵਾ ਜੀ ਸਾਡੇ ਪਿੰਡ ਆਏ ਤੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਜਿਹੜਾ ਵਾ ਇਹ ਮੁਆਵਜ਼ਾ ਦਿੱਤਾ ਤੇ ਉਹਦੇ ਵਿੱਚ ਮੁਆਵਜ਼ੇ ਦੇ ਵਿੱਚ ਜਿਵੇਂ ਕਿ ਫਸਲਾਂ ਦਾ ਹੋ ਗਿਆ, ਮਕਾਨਾਂ ਦਾ ਹੋ ਗਿਆ ਤੇ ਪਸ਼ੂ ਜਿਹੜੇ ਮਤਲਬ ਵੀ ਬਿਮਾਰ ਸੀ ਜਾਂ ਮਰ ਗਏ ਆ, ਉਹਨਾਂ ਦਾ ਜਿਹੜਾ ਵਾ ਮੁਆਵਜ਼ਾ ਦੇ
ਕੁੱਲ ਕਿੰਨੀ ਅਮਾਉਂਟ ਸੀ ਜੀ?
ਇਹ ਨੀਅਰ ਅਬਾਊਟ 3 ਕਰੋੜ 75 ਲੱਖ ਦੇ ਸਮਥਿੰਗ ਸੀ।
ਕਿੰਨੇ ਪਿੰਡ ਅੱਜ ਇੱਥੇ ਇਕੱਠੇ ਹੋਏ ਸੀ ਜੀ ਅੱਜ?
ਅੱਜ ਇੱਥੇ ਪੰਜ ਪਿੰਡਾਂ ਨੇ ਸ਼ਿਰਕਤ ਕੀਤੀ ਤੇ ਉਸ ਪੰਜਾਂ ਪਿੰਡਾਂ ਦੇ ਵਿੱਚ ਚੈੱਕ ਵੰਡੇ ਗਏ। ਹਾਂਜੀ। ਆਮ ਆਦਮੀ ਪਾਰਟੀ, ਗੁਰਦੀਪ ਸਿੰਘ ਰੰਧਾਵਾ ਤੇ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਆ ਵੀ ਜਿਹੜਾ ਇਹਨਾਂ ਲੋਕਾਂ ਦੀ ਸਾਰ ਲਈ, ਤੇ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ ਗਰੀਬ ਲੋਕਾਂ ਲਈ ਉਹਨਾਂ ਨੇ ਜਿਹੜਾ ਵਾ ਇਹੋ ਜਿਹੇ ਫੈਸਲੇ ਲਏ। ਮੇਰੇ ਖਿਆਲ ਆ ਵੀ ਅੱਜ ਤੱਕ ਇਹੋ ਜਿਹਾ ਫੈਸਲਾ ਕਿਸੇ ਸਰਕਾਰ ਨੇ ਨਹੀਂ ਲਿਆ।
ਜੀ ਸਰਪੰਚ ਸਾਹਿਬ, ਅੱਜ ਗੁਰਦੀਪ ਸਿੰਘ ਜੀ ਰੰਧਾਵਾ ਜੀ ਅੱਜ ਪਹੁੰਚੇ ਜੇ ਪਿੰਡ, ਚੈੱਕ ਵੰਡੇ ਹੈਗੇ ਨੇ ਜੀ, ਤਾਂ ਆਪਣਾ ਨਾਂ ਤੇ ਪਿੰਡ ਦਾ ਜੀ।
ਮੈਂ ਪਿੰਡ ਭਗਤ ਅਨਾਤਲੀਆਂ ਸਰਪੰਚ ਗੋਲਡੀ। ਪਿੰਡ ਭਗਤ ਅਨਾਤਲੀਆਂ ਦੇ ਇੱਥੇ ਚੈੱਕ ਵੰਡੇ ਗਏ ਨੇ, ਖਰਾਬਾ ਖੇਤੀ ਦਾ, ਕੱਚੇ ਮਕਾਨਾਂ ਦਾ ਤੇ ਪਸ਼ੂਆਂ ਦਾ ਜਿਹੜਾ ਖਰਾਬਾ ਵੰਡਿਆ ਗਿਆ, ਉਹ ਉਹਨਾਂ ਦੇ ਸਾਰੇ ਚੈੱਕ ਰੰਧਾਵਾ ਸਾਹਿਬ ਨੇ ਵੰਡੇ ਨੇ ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਸਾਰੇ।